Punjab Bani Tv channel ਤੇ ਦੇਸ਼ ਵਿਦੇਸ਼ ਦੀਆਂ ਨਵੀਆਂ ਖਬਰਾਂ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਦਬਾਓ ਬੈਲ ਆਈਕਨ। श्री दरबार साहब तरनतारन की दर्शनी ड्योढ़ी को कार सेवा के नाम पर बाबा जगतार सिंह के द्वारा तोड़ने के बाद हरकत में आई श्रोमणी गुरुद्वारा प्रबंधक कमेटी के अध्यक्ष गोबिंद सिंह लोंगोवाल ने इस मामले में कानूनी कार्रवाई करवाने की बात कही है। तरनतारन पहुंचे गोबिंद सिंह लोंगोवाल ने कहा कि बाबा जगतार सिंह के समर्थकों ने गुरुद्वारा प्रबंधक कमेटी को बिना विश्वास में लिए कल देर रात को ऐतिहासिक दर्शनी ड्योढ़ी को तोड़कर नुकसान पहुंचाया है। बाबा ने किस मंशा के साथ ऐसा किया है और इस घिनौनी हरकत के पीछे बाबा के साथ और कौन कौन लोग शामिल हैं, इसकी जांच के लिए श्रोमणी गुरुद्वारा प्रबंधक कमेटी की तरफ से तीन सदस्यीय कमेटी का गठन किया गया है। श्रोमणी कमेटी अध्यक्ष ने कहा कि इस मामले को गंभीरता से लिया जा रहा है कि सिख पंथ की पुरातन ऐतिहासिक इमारतों के साथ बिना वजह से छेड़छाड़ करने वालों के खिलाफ गहनता से जांच करने के उपरांत कानूनी कार्रवाई की जाएगी।
ਨਿੰਦਨਯੋਗ, ਘਿਨਾਉਣੀ ਤੇ ਮਾੜੀ ਹਰਕਤ ਕੀਤੀ ਗਈ ਹੈ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨ ਡਿਉਢੀ ਤਰਨਤਾਰਨ ਵਿਖੇ, ਜੋ ਬਾਬਾ ਜਗਤਾਰ ਸਿੰਘ ਜੀ ਨੇ ਰਾਤ ਨੂੰ ਇਹ ਡਿਉਢੀ ਢਾਉਣੀ ਸ਼ੁਰੂ ਕਰ ਦਿੱਤੀ, ਉੱਪਰਲੀਆਂ ਗੁੰਮਦੀਆਂ ਜਿਹੜੀਆਂ ਢਾਈਆਂ ਗਈਆਂ ਨੇ। ਮੈਂ ਸਮਝਦਾ ਇਹ ਬਹੁਤ ਹੀ ਇੱਕ ਮਾੜੀ ਹਰਕਤ ਹੋਈ ਹੈ। ਇਹਦਾ ਰਾਤ ਨੂੰ ਕਿਸੇ ਵੀ ਸਾਡੇ ਅਧਿਕਾਰੀ ਨੂੰ ਨਹੀਂ ਪਤਾ, ਨਾ ਦੱਸਿਆ ਗਿਆ ਔਰ ਨਾ ਹੀ ਕਿਸੇ ਮੈਂਬਰ ਨੂੰ ਦੱਸਿਆ ਗਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਬਾਬਾ ਜਗਤਾਰ ਸਿੰਘ ਦੀ ਜਿਹੜੀ ਕਾਰ ਸੇਵਾ ਸੀ ਉਹ ਰੋਕ ਦਿੱਤੀ ਗਈ ਸੀ। ਸਾਰੇ ਸਿੱਖਾਂ ਦੀਆਂ ਭਾਵਨਾ ਕਰਕੇ, ਨਾਮ ਲੇਵਾ ਦੀਆਂ ਭਾਵਨਾ ਕਰਕੇ ਉਹ ਰੋਕੀ ਸੀ ਕਿ ਇਹ ਜਿਹੜੀ ਡਿਉਢੀ ਹੈ ਇਹਨੇ ਇਸੇ ਤਰ੍ਹਾਂ ਔਰ ਪੁਰਾਣ ਵਿਰਾਸਤ ਦੇ ਵਿੱਚ ਰੱਖਿਆ ਜਾਵੇਗਾ, ਇਹਦੀ ਰਿਪੇਅਰ ਕੀਤੀ ਜਾਵੇਗੀ। ਲੇਕਿਨ ਉਹਨਾਂ ਨੇ ਸਾਡੇ ਜਿਹੜਾ ਕਮੇਟੀ ਵਿੱਚ ਮਤਾ ਹੋਇਆ ਸੀ ਔਰ ਉਹ ਮਤੇ ਤੋਂ ਬਾਹਰ ਜਾ ਕੇ ਜਿਹੜੀ ਉਹਨਾਂ ਨੇ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕੀਤੀ ਹੈ, ਇਹ ਨਾ ਕਾਬਲੇ ਬਰਦਾਸ਼ਤ ਹੈਗੀ, ਕੋਈ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਇਸੇ ਕਰਕੇ ਉਹਨਾਂ ਦੀਆਂ ਜਿਹੜੇ ਸੇਵਾਵਾਂ ਨੇ ਉਹ ਸਮਾਪਤ ਕਰ ਦਿੱਤੀਆਂ ਗਈਆਂ ਨੇ। ਇੱਥੇ ਜਿਹੜੇ ਕਮਰੇ ਨੇ ਉਹ ਵੀ ਉਹਨਾਂ ਤੋਂ ਖਾਲੀ ਕਰਾਏ ਜਾ ਰਹੇ ਨੇ, ਕਿਉਂਕਿ ਸਿੱਖਾਂ ਦੇ ਵਿੱਚ ਮਨ ਬਹੁਤ ਵੱਡਾ ਇਹ ਰੋਸ ਉਪਜਿਆ ਇਸ ਗੱਲ ਦਾ। ਸੋ ਇਹ ਸਾਰੀ ਗੱਲ ਸਿੱਖਾਂ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਇਆਂ ਔਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਤਕਨੀਕੀ ਤਕਨੀਕੀ ਮਾਹਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਇਹਦੀ ਜੋ ਰਿਪੇਅਰ ਹੈ, ਜੋ ਵੀ ਕੰਮ ਹੋਣ ਵਾਲਾ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਆਪ ਕਰਾਏਗੀ। ਸੋ ਮੈਂ ਸਮਝਦਾ ਇਹਦੇ ਵਿੱਚ ਜਿਨ੍ਹਾਂ ਦੀ ਵੀ ਅਣਗਹਿਲੀ ਪਾਈ ਗਈ, ਭਾਵ ਇੱਥੋਂ ਦਾ ਜਿਹੜਾ ਮੈਨੇਜਰ ਸੀ ਔਰ ਉਹਨੂੰ ਵੀ ਸਸਪੈਂਡ ਕੀਤਾ ਗਿਆ, ਔਰ ਭਾਈ ਰਾਮ ਸਿੰਘ ਜੀ ਤੇ ਗੁਰਮੀਤ ਸਿੰਘ ਜੀ ਬੂ, ਇਹ ਤਿੰਨੇ ਮੈਂਬਰ ਸ਼੍ਰੋਮਣੀ ਕਮੇਟੀਆਂ ਦੀ ਜਿਹੜੀ ਅਸੀਂ ਇੱਕ ਕਮੇਟੀ ਬਣਾਈ ਹੈ। ਇਸ ਤੋਂ ਇਲਾਵਾ ਸਾਡੇ ਅਧਿਕਾਰੀਆਂ ਦੀ ਵੀ ਕਮੇਟੀ ਅਸੀਂ ਅੱਜ ਸ਼ਾਮ ਤੱਕ ਬਣੇਗੀ, ਉਹ ਵੀ ਆਪਣੇ ਤੌਰ ਤੇ ਸਾਰੀ ਇਹਦੀ ਜਿਹੜਾ ਇਨਕੁਆਇਰੀ ਕਰਨਗੇ, ਤਾਂ ਕਿ ਇਹ ਜਦੋਂ ਵੀ ਸਾਡੇ ਸਾਹਮਣੇ ਆਊਗੀ, ਕੋਈ ਵੀ ਬੰਦਾ ਇਹਦੇ ਵਿੱਚ ਪਾਇਆ ਗਿਆ, ਭਾਵੇਂ ਕੋਈ ਛੋਟਾ ਹੈ ਭਾਵੇਂ ਵੱਡਾ ਹੈ, ਵੱਡੇ ਤੋਂ ਵੱਡੇ ਨੂੰ ਵੀ ਔਰ ਬਖਸ਼ਿਆ ਨਹੀਂ ਜਾਊਗਾ। ਜਿਸ ਤਰ੍ਹਾਂ ਦੀ ਵੀ ਉਹਦੇ ਤੇ ਕਾਰਵਾਈ, ਭਾਵੇਂ ਕਾਨੂੰਨੀ ਹੋਵੇ ਭਾਵੇਂ ਧਾਰਮਿਕ ਹੋਵੇ, ਹਰ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ।
ਵੇਖੋ ਜੀ, ਸਾਨੂੰ ਸਵੇਰੇ ਅਸੀਂ ਜਦੋਂ ਦਫ਼ਤਰ ਗਏ ਹਾਂ, ਮੁੱਖ ਸਕੱਤਰ ਸਾਹਿਬ ਵੱਲੋਂ ਸਾਨੂੰ ਆਦੇਸ਼ ਹੋਇਆ ਕਿ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵਿਖੇ ਰਾਤੀ ਕਾਰ ਸੇਵਾ ਵਾਲੇ ਬਾਬਿਆਂ ਨੂੰ ਦਰਸ਼ਨੀ ਜਿਹੜੀ ਪੁਰਾਤਨ ਦਰਸ਼ਨੀ ਜਿਹੜੀ ਉਹਨੂੰ ਢਾਇਆ ਗਿਆ ਵਾ, ਉਹਦੀ ਜਾ ਕੇ ਮੁਕੰਮਲ ਪੜਤਾਲ ਕਰੋ। ਉਸ ਦੇ ਵਿੱਚ ਦਾਸ ਕੁਲਦੀਪ ਸਿੰਘ ਜੀ ਰੋਡੇ, member flying incharge flying squad, Gurcharan Singh incharge ਪਚਾਸੀ ਔਰ ਸਾਡੇ ਸੁਖਜਿੰਦਰ ਸਿੰਘ ਐਸਡੀਓ ਇਮਾਰਤੀ ਵਿਭਾਗ ਦੇ, ਇਹ ਅਸੀਂ ਜਿਹੜੇ ਚਾਰ ਆਦਮੀ ਪਹੁੰਚੇ ਹਾਂ। ਇੱਥੇ ਆਣ ਕੇ ਬਾਬਿਆਂ ਨੂੰ ਵੀ ਪੁੱਛਿਆ ਵੀ ਇਹ ਤੁਸੀਂ ਕਿਉਂ ਢਾਈ, ਰਾਤ ਨੂੰ ਕਿਉਂ ਢਾਈ? ਉਹਨਾਂ ਕਿਹਾ ਵੀ ਇੱਥੇ ਜਿਹੜਾ ਬਾਜ਼ਾਰ ਦੇ ਵਿੱਚ ਸੰਗਤ ਜ਼ਿਆਦਾ ਹੋਣ ਕਰਕੇ ਦਿਨੇ ਸਾਡੇ ਕੋਲ ਨਹੀਂ ਕੰਮ ਚੱਲਦਾ, ਦੁਕਾਨਾਂ ਵੀ ਰਾਤ ਢਾਈਆਂ, ਉਹ ਉਸ ਕਰਕੇ ਅਸੀਂ ਰਾਤ ਢਾਈ ਆ। ਪਰ ਅਸੀਂ ਜੋ ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ ਅਨੁਸਾਰ ਉਹ ਅਸੀਂ ਸਾਰਾ ਕੰਮ ਰੋਕ ਦਿੱਤਾ ਗਿਆ। ਉਹਨਾਂ ਦੀ ਜਿਹੜੀ ਕਾਰ ਸੇਵਾ ਤਰਨ ਤਾਰਨ ਵਾਲਿਆਂ ਦੇ ਬਾਬਿਆਂ ਦੀ ਉਹ ਸਾਰੀ ਸੇਵਾ ਸਮਾਪਤ ਕਰ ਦਿੱਤੀ ਗਈ ਆ ਤੇ ਸਾਹਿਬ ਪ੍ਰਤਾਪ ਸਿੰਘ ਉਹਨਾਂ ਦਾ ਜੇ ਇੱਥੋਂ ਤਬਾਦਲਾ ਵਾ ਉਹ ਜੀਂਦ ਵਿਖੇ ਕਰ ਦਿੱਤਾ ਗਿਆ।
ਹੁਣ ਮੈਨੇਜਰ ਕਿਹਨੂੰ ਨਿਯੁਕਤ ਕੀਤਾ ਗਿਆ ਇੱਥੇ?
ਇੱਥੇ ਫਿਲਹਾਲ ਜਿਹੜਾ ਚਾਰਜ ਆ ਸਾਹਿਬ ਕੁਲਦੀਪ ਸਿੰਘ ਐਡੀਸ਼ਨਲ ਮੈਨੇਜਰ ਨੂੰ ਦਵਾਇਆ ਗਿਆ। ਨਹੀਂ ਵੇਖੋ ਜੀ, ਇਹ ਪਹਿਲਾਂ ਮਤਾ ਹੋਇਆ ਸੀ, ਉਸ ਦੇ ਵਿੱਚ ਪੱਚੀ ਦਸ ਨੂੰ ਇੱਕ ਜਿਹੜੀ ਸਾਡੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਈ ਆ, ਉਸ ਦੇ ਵਿੱਚ ਪੈਂਡਿੰਗ ਕੀਤਾ ਗਿਆ ਵੀ ਇਹ ਜੇ ਇਹਦੇ ਤੇ ਵਿਚਾਰ ਕੀਤੀ ਜਾਵੇਗੀ। ਉਸ ਤੋਂ ਬਾਅਦ ਕੋਈ ਮਤਾ ਨਹੀਂ ਹੋਇਆ।
ਜੇ ਐਸਜੀਪੀਸੀ ਵੱਲੋਂ ਕਲੀਅਰ ਨਹੀਂ ਕੀਤਾ ਗਿਆ ਤਾਂ ਫਿਰ ਇਹ ਇਹਨੂੰ ਇਮਾਰਤ ਨੂੰ ਢਾਉਣਾ ਇੱਕ ਗੈਰ ਕਾਨੂੰਨੀ ਹੋਏਗਾ ਅਹ ਮੰਨਿਆ ਜਾ ਰਿਹਾ।
ਵੇਖੋ ਜੀ, ਜੋ ਪ੍ਰਧਾਨ ਸਾਹਿਬ ਜੀ ਦਾ ਆਦੇਸ਼ ਆ ਉਹਦੇ ਤੇ ਅਸੀਂ ਅੱਜ ਪਾਲਣਾ ਕਰਦੇ ਆ ਕਿ ਪ੍ਰਧਾਨ ਜੀ ਨੇ ਇਹਨਾਂ ਦੀਆਂ ਸੇਵਾਵਾਂ ਰੋਕ ਦਿੱਤੀਆਂ।
ਤੇ ਜਿਹੜੇ ਬਾਬੇ।
ਨਹੀਂ, ਤੁਸੀਂ ਤੁਸੀਂ ਗੈਰ ਗੈਰ ਕਾਨੂੰਨੀ ਮੰਨਦੇ ਨਾ ਇਸ
ਹਾਂਜੀ ਹਾਂਜੀ, ਜੋ
ਇੱਥੋਂ ਦੀਆਂ ਸੇਵਾਵਾਂ ਰੋਕੀਆਂ ਕਿ ਹੋਰ ਵੀ ਕਿਤੇ ਗੁਰਦੁਆਰੇ?
ਨਹੀਂ, ਅਜੇ ਤਰਨਤਾਰਨ ਸਾਹਿਬ ਜੀ।
ਮੁੱਢਲੀ ਰਿਪੋਰਟ 'ਚ ਕੁਝ ਸਾਹਮਣੇ ਆਇਆ ਕਿ ਕੀ ਹਥਿਆਰ ਹਥਿਊਰ ਲੈ ਕੇ ਆਏ ਸੀਗੇ, ਉਹ ਅੰਦਰ ਆਏ ਸੀਗੇ, ਚੱਪਲਾਂ ਚੁੱਪਲਾਂ ਬੂਟ ਲੈ ਕੇ ਚੜ੍ਹ ਗਏ ਉੱਪਰ?
ਉੱਤੇ ਬੂਟ ਲੈ ਚੱਪਲਾਂ ਲੈ ਕੇ।
ਨਹੀਂ, ਉਹ ਅਜੇ ਅਸੀਂ ਪੜਤਾਲ ਕਰ ਰਹੇ ਹਾਂ ਜੀ। ਉਸ ਸੰਬੰਧ ਵਿੱਚ ਸਾਡੇ ਮੈਂਬਰ ਜਿਹੜੇ ਪੜਤਾਲ ਕਰਨ ਰਹੇ ਆ, ਉਹਦੀ ਅਜੇ ਕੋਈ ਰਿਪੋਰਟ ਨਹੀਂ।